ਮੇਰਾ ਨਾਮ ਸਤਿੰਦਰ ਕੌਰ ਹੈ। ਅਸੀਂ ਪਿੰਡ ਸੇਵੇ ਵਾਲੇ ਦੇ ਰਹਿਣ ਵਾਲੇ ਹਾਂ। ਮੇਰਾ ਛੋਟਾ ਜਿਹਾ ਭਰਾ ਹੈ ਤੇ ਮੇਰੇ ਪਾਪਾ 7-8 ਮਹੀਨੇ ਹੋ ਗਏ ਮੰਜੇ ਤੇ ਪਏ ਹਨ। ਤੇ ਜੀ ਇਹਨਾਂ ਦਾ ਜੀ ਆਪਰੇਸ਼ਨ ਕਰਵਾਉਣਾ ਹੈ ਜੀ। ਤੇ ਜੀ ਇਹਨਾਂ ਦੀ ਜੀ ਰੀੜ੍ਹ ਦੀ ਹੱਡੀ 'ਚ ਪ੍ਰੋਬਲਮ ਹੈ ਜੀ। ਇਹਨਾਂ ਦੀ ਰੀੜ੍ਹ ਦੀ ਹੱਡੀ ਦੇ ਨਾਲ ਜਿਹੜੀ ਨਾੜ ਹੁੰਦੀ ਹੈ ਜੀ, ਉਹ ਭੁਰਦੀ ਹੈ ਜੀ। ਤੇ ਜੀ ਸਾਡੇ ਕੋਲ ਹੁਣ ਪੈਸੇ ਹੈ ਨਹੀਂ ਜੀ। ਜਿੰਨੇ ਪੈਸੇ ਸੀਗੇ ਜੀ, ਅਸੀਂ ਸਾਰੇ ਲਾਤੇ ਜੀ, ਰਿਸ਼ਤੇਦਾਰਾਂ ਤੋਂ ਮੰਗ ਤੰਗ ਕੇ ਜੀ ਬਹੁਤ ਪੈਸੇ ਲਾਤੇ ਜੀ। ਹੁਣ ਤਾਂ ਸਾਨੂੰ ਤੁਹਾਡੀ ਬਹੁਤ ਜ਼ਰੂਰਤ ਹੈ ਜੀ। ਜਿੰਨੀ ਤੁਸੀਂ ਸੇਵਾ ਕਰ ਸਕਦੇ ਹੋ ਜੀ, ਸਾਡੀ ਓਨੀ ਸੇਵਾ ਕਰੋ ਜੀ। ਪਲੀਜ਼ ਮੇਰੇ ਡੈਡੀ ਦਾ ਜੀ ਆਪਰੇਸ਼ਨ ਕਰਵਾ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵੀਰ HARBANS SINGH ਦੇ ਘਰੇ ਆਏ ਆ, ਪਿੰਡ ਸੇਵੇਵਾਲਾ, ਜ਼ਿਲ੍ਹਾ ਫਰੀਦਕੋਟ। ਦੋ ਵੀਰ ਦੇ ਬੱਚੇ ਆ ਤੇ ਵੀਰ ਨੂੰ 7 ਮਹੀਨੇ ਹੋ ਗਏ ਮੰਜੇ ਤੇ ਪਏ ਨੂੰ। ਵੀਰ ਦੀ ਰੀੜ੍ਹ ਵਾਲੀ ਹੱਡੀ 'ਚ ਪ੍ਰੋਬਲਮ ਆ, ਜਿਹੜੇ ਮਣਕੇ ਆ ਉਹ ਭੁਰਨੇ ਸ਼ੁਰੂ ਹੋ ਗਏ ਤੇ ਜਿਹੜਾ ਦਰਦ ਨਾਲ ਵੀਰ ਇੰਨਾ ਕੁਰਲਾਉਣਾ ਰਹਿੰਦਾ ਵੀ ਵੀਰ ਤੋਂ 1 ਮਿੰਟ ਵੀ ਜਿਹੜਾ ਨਾ ਸਿੱਧਾ ਨਾ ਪੁੱਠਾ ਨਾ ਵਿੰਗਾ ਪਿਆ ਨਹੀਂ ਜਾਂਦਾ, ਇੰਨਾ ਦਰਦ ਹੋ ਰਿਹਾ, ਨਾ ਲੱਤਾਂ ਸਿੱਧੀਆਂ ਹੁੰਦੀਆਂ ਵੀਰ ਦੀਆਂ। ਜਿਹੜੇ ਘਰ ਦੇ ਹਾਲਾਤ ਵੀਰੋ ਆ ਕੇ ਵੇਖੋ ਤਾਂ ਇੰਨੇ ਕੁ ਮਨ ਨੂੰ ਠੇਸ ਪਹੁੰਚੀ ਵੀ ਇੰਨੇ ਪਰਿਵਾਰ ਜਿਹੜਾ ਦੁੱਖਾਂ ਦੇ ਵਿੱਚ ਚੱਲ ਰਿਹਾ, ਕਿਉਂਕਿ ਬੱਚਾ ਛੋਟਾ ਜਿਹਾ, ਬੇਟੀ ਵੀ ਛੋਟੀ ਜੀ ਹੈ ਵਿਚਾਰੇ ਦੀ, ਤੇ ਜਿਹੜੇ ਇਹਨਾਂ ਦੇ ਘਰ ਵਾਲੀ ਹੈ ਵਿਚਾਰੀ, ਨਾ ਤਾਂ ਉਹ ਕੰਮ ਤੇ ਜਾ ਸਕਦੀ ਹੈ ਇਹਨਾਂ ਨੂੰ ਛੱਡ ਕੇ, ਕਿਉਂਕਿ ਲੈਟਰਿੰਗ ਬਾਥਰੂਮ ਵੀ ਭੈਣ ਨੂੰ ਆਪ ਹੀ ਕਰਾਉਣਾ ਪੈਂਦਾ। ਤੇ ਬਿੰਦੇ ਬਿੰਦੇ ਵੀਰ ਦਾ ਜਿਹੜਾ ਦਰਦ ਦੇ ਨਾਲ ਇੰਨਾ ਕੁ ਦੁਖੀ ਆ ਵੀਰ ਵੀ ਆਪਾਂ ਤੋਂ ਵੇਖਿਆ ਨਹੀਂ ਜਾਂਦਾ। ਹੁਣ ਵੀਰ ਨੇ 2 ਟੀਕੇ ਦਰਦ ਦੇ ਲਵਾ ਕੇ ਫੇਰ 5 ਮਿੰਟ ਵੀਰਾਂ ਦਾ ਮੈਨੂੰ ਆਰਾਮ ਰਹੂਗਾ, ਫੇਰ ਉਵੇਂ ਹੀ ਦਰਦ ਸ਼ੁਰੂ ਹੋ ਜਾਊ, ਕਿਉਂਕਿ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਆ, ਮਣਕਿਆਂ 'ਚ ਪ੍ਰੋਬਲਮ ਆ, ਜਿਹੜੀ ਲੱਤ ਆ ਵੀਰ ਦੀਆਂ ਲੱਤਾਂ ਦੋਵੇਂ ਸਿੱਧੀਆਂ ਨਹੀਂ ਹੁੰਦੀਆਂ ਤੇ ਬਹੁਤ ਜ਼ਿਆਦਾ ਦਰਦ ਵੀਰ ਦੇ ਹੁੰਦਾ। ਤੇ ਬੱਚੇ ਵੀਰ ਦੇ ਛੋਟੇ ਆ, ਵਿਚਾਰਿਆਂ ਨੇ ਪਿੰਡ ਦੇ ਵਿੱਚੋਂ ਉਗਰਾਹੀ ਕੀਤੀ ਤਾਂ ਪਿੰਡ 'ਚੋਂ 1500 ਰੁਪਈਆ ਵਿਚਾਰਿਆਂ ਨੂੰ ਇਕੱਠਾ ਹੋਇਆ ਤੇ 7 ਮਹੀਨੇ ਹੋ ਗਏ ਚੱਕੀ ਫਿਰਦਿਆਂ ਨੂੰ। ਆਪਾਂ ਨੂੰ ਪਤਾ ਵੀ ਦਿਹਾੜੀਦਾਰ ਬੰਦਾ, ਜਿਹੜਾ ਕੰਮ ਕਰਨ ਵਾਲਾ ਬੰਦਾ, ਉਹੀ ਮੰਜੇ ਤੇ ਪੈ ਜੇ ਤਾਂ ਪੈਸੇ ਦਾ ਕੋਈ ਸਾਧਨ ਨਹੀਂ ਕਿਸੇ ਪਾਸੋਂ ਆਉਣ ਦਾ, ਕਿਉਂਕਿ ਰਿਸ਼ਤੇਦਾਰ ਵੀ ਆਂਦੇ ਅਸੀਂ ਮੰਗ ਲਏ, ਰਿਸ਼ਤੇਦਾਰਾਂ ਨੇ ਵੀ ਥੋੜ੍ਹੇ ਥੋੜ੍ਹੇ ਪਤਾ ਹੀ ਆਪਾਂ ਨੂੰ ਵੀ ਗਰੀਬ ਦੇ ਰਿਸ਼ਤੇਦਾਰ ਵੀ ਗਰੀਬ ਹੀ ਹੁੰਦੇ ਆ। ਇਸ ਕਰਕੇ ਵੀਰੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ, ਬੱਚੇ ਬਹੁਤ ਛੋਟੇ ਆ, ਕਮਾਉਣ ਵਾਲਾ ਘਰ ਦੇ ਵਿੱਚ ਕੋਈ ਨਹੀਂ ਗਾ। ਤੇ ਹੁਣ ਬੱਚਿਆਂ ਤੋਂ ਆਪਾਂ ਪੁੱਛ ਲੈਂਦੇ ਹਾਂ, ਬੇਟਾ ਘਰ ਦੇ ਤੁਹਾਡੇ ਕੀ ਪ੍ਰੋਬਲਮ ਕਿੰਨੀ ਕੁ ਚੱਲ ਰਹੀ ਆ?
ਜੀ ਬਹੁਤ ਤੰਗੀ ਚੱਲ ਰਹੀ ਹੈ ਜੀ, ਜਮਾਂ ਹੀ ਹੈ ਨਹੀਂ ਜੀ ਪੈਸਾ।
ਤੇ ਫਿਰ ਰੋਟੀ ਟੁੱਕ ਦਾ ਤੁਹਾਡਾ ਕਿਵੇਂ ਭੈਣ ਪੁੱਤ ਫਿਰ ਕਿਵੇਂ ਚੱਲਦਾ ਰੋਟੀ ਟੁੱਕ ਦਾ?
ਜੀ ਰੋਟੀ ਟੁੱਕ ਦਾ ਜੀ ਬਸ ਆਏਂ ਜੀ ਹੋਈ ਜਾਂਦਾ ਜੀ ਟਾਈਮ ਪਾਸ ਜੀ। ਆਟਾ ਵੀ ਹੁਣ 2 ਦਿਨਾਂ ਦੀ ਰਹਿ ਗਿਆ ਜੀ ਬਸ।
ਵਾਹਿਗੁਰੂ।
ਤੇ ਕੀ ਪੁੱਤ ਤੁਸੀਂ ਦਾਨੀ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਅਸੀਂ ਜੀ ਬਸ ਇਹੀ ਕਹਿਣਾ ਚਾਹੁੰਦੇ ਆ ਜੀ, ਮੇਰੇ ਡੈਡੀ ਦੀ ਜੀ ਜਿਹੜੀ ਇਹ ਹਾਲਤ ਆ ਜੀ, ਪਲੀਜ਼ ਪੈਸੇ ਦਿਓ ਜੀ ਤੇ ਇਹਨਾਂ ਦਾ ਇਲਾਜ ਕਰਾਓ ਜੀ, ਮੰਜੇ ਤੋਂ ਉਠਾਓ ਇਹਨਾਂ ਨੂੰ। ਜਿੰਨੀ ਸਹਾਇਤਾ ਕਰ ਸਕਦੇ ਆ ਉਨੀ ਕਰੋ ਸਾਰੇ ਜਾਣੇ।
ਹੋਰ ਪੁੱਤ ਤੁਹਾਡੇ ਕੋਈ ਕਮਾਉਣ ਵਾਲਾ ਘਰੇ?
ਹੋਰ ਕੋਈ ਨਹੀਂ ਗਾ ਜੀ, ਬਸ ਇਹ ਸੀਗੇ ਜੀ, ਇਹੀ ਮੰਜੇ ਤੇ ਪੈ ਗਏ।
ਤੇ ਪਹਿਲਾਂ ਤੁਸੀਂ ਵਧੀਆ ਆਪਦਾ ਤੁਹਾਡਾ ਟਾਈਮ ਪਾਸ ਹੋਈ ਜਾਂਦਾ ਸੀ?
ਹਾਂਜੀ।
ਜਦੋਂ ਡੈਡੀ ਕੰਮ ਕਰਦੇ ਸੀ?
ਹਾਂਜੀ।
ਤੇ ਹੁਣ ਪੁੱਤ ਸਕੂਲ ਜਾਂਦੇ ਆ ਤੁਸੀਂ?
ਸਕੂਲ ਜੀ ਕਦੇ ਕਦੇ ਜਾਂਦੇ ਆ ਜੀ, ਕਦੇ ਕਦੇ ਨਹੀਂ ਜਾਂਦੇ ਗੇ ਜੀ।
ਅੱਛਾ।
ਫਿਰ ਜੀ ਘਰ ਦਾ ਨਹੀਂ ਲੋਟ ਆਉਂਦਾ ਜੀ।
ਅੱਛਾ ਅੱਛਾ, ਘਰੇ ਕੋਈ ਨਹੀਂ ਕਮਾਉਣ ਵਾਲਾ ਹੋਰ?
ਨਹੀਂ ਜੀ, ਹੋਰ ਕੋਈ ਨਹੀਂ ਹੈਗਾ ਜੀ, ਬਸ ਇਹੀ ਸੀਗੇ, ਇਹੀ ਮੰਜੇ ਤੇ ਪੈ ਗਏ।
ਤੁਸੀਂ ਦਾਨੀ ਵੀਰਾਂ ਨੂੰ ਪੁੱਤ ਬੇਨਤੀ ਕਰੋ ਵੀ ਮੇਰੇ ਡੈਡੀ ਦਾ ਆਪਰੇਸ਼ਨ ਤੇ ਘੱਟੋ ਘੱਟ 2 ਲੱਖ ਰੁਪਈਆ ਖਰਚਾ ਆਉਣਾ ਪੁੱਤ। ਡਾਕਟਰਾਂ ਤੋਂ ਅਸੀਂ ਪੁੱਛਿਆ ਸੀ ਤੇ ਰੀੜ੍ਹ ਦੀ ਹੱਡੀ ਦੇ ਮਣਕਿਆਂ ਦਾ ਆਪਰੇਸ਼ਨ ਹੋਣਾ, ਤੇ ਤੁਸੀਂ ਹੱਥ ਬੰਨ੍ਹ ਕੇ ਬੇਨਤੀ ਕਰੋ ਦਾਨੀ ਵੀਰਾਂ ਨੂੰ ਵੀ ਤੁਹਾਨੂੰ ਥੋੜ੍ਹਾ ਥੋੜ੍ਹਾ ਜਿਹੜੀ ਸਹਾਇਤਾ ਕਰਕੇ ਤੇ ਤੁਹਾਡੇ ਡੈਡੀ ਦਾ। ਵੇਖੋ ਵੀਰ ਵਿਚਾਰਾ ਰੋ ਰਿਹਾ, ਵਿਖਾਓ, ਵੀਰ ਵਿਚਾਰਾ ਨਾ ਰੋ ਰਿਹਾ ਕਿਉਂਕਿ ਇੰਨਾ ਦੁੱਖ ਵੀਰ ਨੂੰ, ਕਿਉਂਕਿ ਬੱਚੇ ਵੀ ਵੀਰ ਦੇ ਬਹੁਤ ਛੋਟੇ ਆ। ਵੀਰੋ, ਆਪਾਂ ਦਸਵੰਧ ਕੱਢਦੇ ਆ, ਜਿਹੜਾ ਦਸਵੰਧ ਉਹ ਇਹੋ ਜਿਹੇ ਪਰਿਵਾਰਾਂ ਨੂੰ ਦਿੱਤਾ ਜਾਵੇ ਜਿਹੜੇ ਬਹੁਤ ਹੀ ਜ਼ਰੂਰਤਮੰਦ ਪਰਿਵਾਰ ਆ, ਜਿਨ੍ਹਾਂ ਦੇ ਕੋਈ ਘਰੇ ਕਮਾਉਣ ਵਾਲਾ ਨਹੀਂ ਆ। ਵੀਰ ਦੇ ਘਰ ਵਾਲੀ ਦਾ ਅਕਾਊਂਟ ਨੰਬਰ ਆਪਾਂ ਪਾਵਾਂਗੇ, ਭੈਣ ਦਾ ਨਾਮ ਸੁਖਜੀਤ ਕੌਰ ਆ। ਇਹ ਅਕਾਊਂਟ ਪਾਵਾਂਗੇ, ਇਹ ਅਕਾਊਂਟ ਦੇ ਵਿੱਚ ਤੁਸੀਂ ਸਿੱਧੀ ਜਿਹੜੀ ਸੇਵਾ ਉਹ ਪਰਿਵਾਰ ਨੂੰ ਦੇਣੀ ਆ, ਕਿਉਂਕਿ ਬੱਚਾ ਵਿਚਾਰਾ ਵੇਖੋ ਬਹੁਤ ਮਾਸੂਮ ਬੱਚਾ ਛੋਟਾ ਜਿਹਾ, ਪਿਓ ਦੇ ਨਾਲ ਹੀ ਬੱਚੇ ਦੀ ਜ਼ਿੰਦਗੀ ਹੁੰਦੀ ਹੈ ਤੇ ਪਿਓ ਮੰਜੇ ਤੇ ਪੈ ਗਿਆ ਤੇ ਬੱਚਿਆਂ ਦੀ ਜਿਹੜੀ ਜ਼ਿੰਦਗੀ ਆ ਉਹ ਆਪਾਂ ਨੂੰ ਪਤਾ ਵੀ ਆਟੋਮੈਟਿਕ ਹੀ ਉਹ ਜ਼ਿੰਦਗੀ ਜਿਹੜੀ ਬੱਚਿਆਂ ਦੀ ਰੁਲ ਜਾਂਦੀ ਹੈ ਜਦੋਂ ਪਿਓ ਦਾ ਸਿਰ ਤੋਂ ਸਾਇਆ ਉੱਠ ਖੜੇ। ਇਸ ਕਰਕੇ ਦਾਨੀ ਵੀਰੋ, ਇਹਨਾਂ ਦੇ ਪਿਤਾ ਜੀ ਨੂੰ ਆਪਾਂ ਇਲਾਜ ਕਰਵਾਉਣਾ, ਇਲਾਜ ਕਰਵਾ ਕੇ ਤੇ ਉਹਨੂੰ ਆਪਾਂ ਠੀਕ ਕਰਵਾ ਕੇ ਉਹ ਜੋ ਆਪਦਾ ਕੰਮਕਾਰ ਕਰ ਸਕੇ, ਕਿਉਂਕਿ ਬੱਚਾ ਬਹੁਤ ਛੋਟਾ। ਵੇਖੋ ਬੱਚਾ ਵਿਚਾਰਾ ਰੋ ਪਿਆ। ਵੇਖੋ ਵੀਰੋ, ਮੇਰਾ ਆਪਦਾ ਜਿਹੜਾ ਮਨ ਦੁਖੀ ਹੋ ਗਿਆ ਕਿਉਂਕਿ ਛੋਟਾ ਜਿਹਾ ਬੱਚਾ ਕੀ ਕਰੇ। ਆਂਦਾ, ਅੰਕਲ ਜੀ ਮੈਂ ਕੀ ਕਰ ਸਕਦਾ, ਮੈਂ ਚੱਕ ਵੀ ਨਹੀਂ ਸਕਦਾ ਆਪਦੇ ਡੈਡੀ ਨੂੰ, ਜਦੋਂ ਬਾਥਰੂਮ ਲੈਟਰਿਨ ਕਰਾਉਣਾ ਮੈਥੋਂ ਚੱਕਿਆ ਵੀ ਨਹੀਂ ਜਾਂਦਾ। ਦੇਖੋ ਵੀਰੋ, ਬੱਚੇ ਦੇ ਜਿਹੜੇ ਹਾਲਾਤ ਆ ਆਪਾਂ ਆਪ ਵੇਖ ਸਕਦੇ ਆ। ਮਨ ਬਹੁਤ ਵੀਰੋ, ਬਹੁਤ ਦੁਖੀ ਵੀਰੋ ਮਨ ਹੋ ਗਿਆ, ਕਿਉਂਕਿ ਜਿਹੜਾ ਕਮਾਉਣ ਵਾਲਾ ਵਿਚਾਰਾ ਉਹ ਮੰਜੇ ਤੇ ਪੈ ਗਿਆ ਤੇ ਬੱਚਿਆਂ ਦੇ ਹਾਲਾਤ ਆਪਾਂ ਨੂੰ ਆਪ ਹੀ ਵੇਖ ਲਓ, ਬੱਚੇ ਦਾ ਹਾਲਾਤ ਵਿਚਾਰਾ ਰੋਂਦਾ ਝੱਲਿਆ ਨਹੀਂ ਜਾਂਦਾ। ਇਸ ਕਰਕੇ ਦਾਨੀ ਵੀਰੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜਾ ਦਸਵੰਧ ਆ ਨਾ ਇਹੋ ਜਿਹੇ ਮਾਸੂਮ ਬੱਚਿਆਂ ਨੂੰ ਦਿੱਤਾ ਜਾਵੇ ਜੋ ਇਹਨਾਂ ਦਾ ਪਿਤਾ ਦਾ ਇਲਾਜ ਹੋ ਕੇ ਤੇ ਠੀਕ ਹੋ ਜੇ। ਵੀਰੋ, ਸ਼ਬਦ ਬੋਲੇ ਨਹੀਂ ਜਾਂਦੇ, ਮਨ ਇੰਨਾ ਕੁ ਦੁਖੀ ਹੁੰਦਾ ਇਹੋ ਜਿਹੇ ਪਰਿਵਾਰਾਂ ਨੂੰ ਵੇਖ ਕੇ ਜਿਹੜੇ ਆ ਛੋਟੇ ਛੋਟੇ। ਕੋਈ ਨਹੀਂ ਪੁੱਤ, ਵਾਹਿਗੁਰੂ ਕਰੂਗਾ, ਜਾਂ ਦਾਨੀ ਵੀਰਾਂ ਨੇ ਕਰਨਾ ਜਾਂ ਵਾਹਿਗੁਰੂ ਨੇ ਕਰਨਾ, ਉਹ ਆਪੇ ਕਰੂ। ਰੋ ਨਾ ਪੁੱਤ, ਕੋਈ ਨਹੀਂ, ਵਾਹਿਗੁਰੂ ਕਰੂਗਾ ਹੱਲ। ਮੇਰਾ ਪੁੱਤ ਕੋਈ ਨਹੀਂ, ਡੈਡੀ ਤੇਰਾ ਠੀਕ ਹੋਊਗਾ, ਆਪਰੇਸ਼ਨ ਕਰਵਾਵਾਂਗੇ ਆਪਾਂ, ਕਰਾਉਣਾ ਦਾਨੀ ਵੀਰਾਂ ਨੇ ਆ। ਦਾਨੀ ਵੀਰੋ, ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹ ਬੱਚੇ ਦੀ ਜਿਹੜੇ ਪੁਕਾਰ ਜ਼ਰੂਰ ਸੁਣੋ।
ਮੈਂ ਬੇਨਤੀ, ਦਿਲੋਂ ਬੇਨਤੀ ਕਰਦਾ ਵੀ ਇਹ ਪਰਿਵਾਰ ਨੂੰ ਬਹੁਤ ਹੀ ਜ਼ਿਆਦਾ ਜ਼ਰੂਰਤ ਆ। ਇਹ ਤੋਂ ਵੱਧ ਜ਼ਰੂਰਤਮੰਦ ਪਰਿਵਾਰ ਮੈਂ ਨਹੀਂ ਵੇਖਿਆ, ਕਿਉਂਕਿ ਜਦੋਂ ਕਮਾਉਣ ਵਾਲਾ ਕੋਈ ਨਹੀਂ, ਕੋਈ ਚੱਕਵਾਉਣ ਵਾਲਾ ਵੀ ਨਹੀਂ ਇਹਨੂੰ ਤਾਂ ਘਰੇ ਵਿੱਚ ਬੇਟਾ ਆਂਦਾ ਨਾ ਸਾਨੂੰ ਕੋਈ ਡੈਡੀ ਨੂੰ ਜਦੋਂ ਲੈਟਰਿੰਗ ਬਾਥਰੂਮ ਕਰਾਉਣਾ, ਅਸੀਂ ਇੰਨੇ ਕੁ ਦੁਖੀ ਹੁੰਨੇ ਆ ਵੀ ਸਾਤੋਂ ਚੱਕਿਆ ਵੀ ਨਹੀਂ ਜਾਂਦਾ ਮਾਂ ਪੁੱਤ ਤੋਂ, ਕਿਉਂਕਿ ਇਕੱਲੀ ਲੇਡੀਜ਼ ਵਿਚਾਰੀ ਏਡੇ ਬੰਦੇ ਨੂੰ ਚੱਕਣਾ ਬਹੁਤ ਔਖਾ ਜਾਂਦਾ, ਬੱਚਾ ਛੋਟਾ, ਬੇਟੀ ਵਿਚਾਰੀ ਪੜ੍ਹਨ ਉੱਠ ਜਾਂਦੀ ਹੈ। ਇਸ ਕਰਕੇ ਦਾਨੀ ਵੀਰੋ, ਦੁਬਾਰੇ ਫੇਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਵੀਰ ਦਸਵੰਧ ਨਹੀਂ ਦੇ ਸਕਦੇ ਉਹ ਵੀਡੀਓ ਨੂੰ ਸ਼ੇਅਰ ਕਰਕੇ ਦਾਨੀ ਵੀਰਾਂ ਤਾਈਂ ਪਹੁੰਚਾ ਦਿਆ ਕਰੋ, ਉਹ ਵੀ ਇੱਕ ਦਸਵੰਧ ਹੀ ਆ। ਤੇ ਵੱਧ ਤੋਂ ਵੱਧ ਵੀਰੋ ਇਹ ਪਰਿਵਾਰ ਨੂੰ ਦਸਵੰਧ ਦੇ ਕੇ 2, 2.25 ਲੱਖ ਦਾ ਖਰਚਾ ਆਪਾਂ ਨੂੰ 10-10, 20-20 ਰੁਪਈਆਂ ਦੇ ਨਾਲ ਕੋਈ ਫਰਕ ਨਹੀਂ ਪੈਣਾ। ਤੇ ਵੀਰ ਦਾ ਆਪਰੇਸ਼ਨ ਹੋ ਕੇ ਤੇ ਬੱਚਾ ਜਿਹੜਾ ਰੋਂਦਾ, ਇਹਨੂੰ ਆਪਾਂ ਖੁਸ਼ੀਆਂ ਦੇ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਨਹੀਂ, ਮੇਰਾ ਸ਼ੇਰ ਮਰਦ ਬਣ, ਕੋਈ ਨਹੀਂ, ਕਰੂਗਾ ਵਾਹਿਗੁਰੂ।